ਇਸ ਵੇਲੇ ਆਪਾਂ ਪਠਾਨਕੋਟ ਦੇ ਸਰਹੱਦੀ ਖੇਤਰ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਜਿਹੜੇ ਕਾਫੀ ਨੁਕਸਾਨ ਇਸ ਇਲਾਕੇ ਵਿੱਚ ਲੋਕਾਂ ਦਾ ਹੋਇਆ ਸੀਗਾ, ਤਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਇਸ ਇਲਾਕੇ ਦੇ ਵਿੱਚ ਬਾਰਾਂ ਪਰਿਵਾਰਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਦੇ ਚੈੱਕ ਜਿਹੜੇ ਆ ਮੁੜ ਉਸਾਰੀ ਦੇ ਲਈ ਦਿੱਤੇ ਗਏ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੂਰਾ ਕਾਫਲਾ ਜਿਹੜਾ ਇਸ ਵੇਲੇ ਇੱਥੇ ਪਹੁੰਚਿਆ ਤੇ ਪਿੰਡ ਦੇ ਵਿੱਚ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਬਲਬੀਰ ਸਿੰਘ, ਜੋ ਕਿ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਉਹਨਾਂ ਦੇ ਨਾਲ ਲੋਕਾਂ ਨੂੰ ਜਿਹੜੇ ਆ ਉਹ ਚੈੱਕ ਮੁਹੱਈਆ ਕਰਾਏ ਗਏ ਨੇ, ਉਹ ਲੋਕ ਆਪਣੀ ਉਸਾਰੀ ਕਰਨਗੇ। ਕੈਬਨਿਟ ਮੰਤਰੀ ਲਾਲ ਚੰਦ ਕਟਾਰੁਚੱਕ ਨੇ ਕਿਹਾ ਕਿ ਜਲਦ ਹੀ ਜਿਹੜੇ ਲੋਕੀ ਬਾਕੀ ਰਹਿੰਦੇ ਨੇ, ਉਹਨਾਂ ਵੀ ਉਹਨਾਂ ਨੂੰ ਵੀ ਉਸਾਰੀ ਵਾਸਤੇ ਜਿਹੜੀ ਆ ਉਹ ਮਦਦ ਮੁਹੱਈਆ ਕਰਾਈ ਜਾਵੇਗੀ ਤੇ ਜਿਹੜੇ ਦੁਕਾਨਾਂ ਦਾ ਨੁਕਸਾਨ ਹੋਇਆ, ਪੂਰੇ ਹਲਕੇ ਭੋਏ ਦੇ ਵਿੱਚ ਜਿੰਨੇ ਵੀ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਜਿਹੜੀ ਹੈ ਪੰਜਾਬ ਸਰਕਾਰ ਕਰੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ।
ਅ, ਮੈਨੂੰ ਖੁਸ਼ੀ ਹੈ ਕਿ ਅ, ਅੱਜ ਅਸੀਂ ਕੁਝ ਪਰਿਵਾਰਾਂ ਨੂੰ ਅ, ਜਿਨ੍ਹਾਂ ਦਾ ਇਸ ਬਾੜ੍ਹ ਦੇ ਦੌਰਾਨ ਸਾਰਾ ਕੁਝ ਨੁਕਸਾਨਿਆ ਗਿਆ ਸੀਗਾ, ਇਸ ਤੋਂ ਪਹਿਲੋਂ ਜਿਹੜੀਆਂ ਅ, ਮਨੁੱਖੀ ਜਾਨਾਂ ਗਈਆਂ ਸਨ, ਉਹ ਵੀ ਅਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲੋਂ ਡਿਸਟ੍ਰਿਕਟ ਪਠਾਨਕੋਟ ਨੇ ਚਾਰ ਚਾਰ ਲੱਖ ਰੁਪਈਆ ਉਹਨਾਂ ਦੇ ਅ, ਵਾਰਸਾਂ ਨੂੰ ਦਿੱਤਾ ਸੀਗਾ। ਸੋ ਅੱਜ ਮੈਨੂੰ ਇੱਕ ਗੱਲ ਦੀ ਹੋਰ ਖੁਸ਼ੀ ਹੈ ਕਿ ਅ, ਜਿਹੜਾ ਉਹ ਟੁੱਟੇ ਹੋਏ ਘਰ ਨੇ, ਜਿਹੜੇ ਰੁੜ ਗਏ ਸਨ ਪਾਣੀ ਦੇ ਅੰਦਰ, ਉਹਨਾਂ ਘਰਾਂ ਦੀ ਅ, ਉਸਾਰੀ ਦੇ ਲਈ ਇਹ ਵੀ ਸ਼ੁਰੂਆਤ ਅੱਜ ਅਸੀਂ ਪਠਾਨਕੋਟ ਤੋਂ ਕੀਤੀ ਹੈ। ਸੋ ਮੈਂ ਅ, ਆਪਣੇ ਕੁਲੀਗ ਕੈਬਨਿਟ ਦੇ ਵਜ਼ੀਰ ਡਾਕਟਰ ਬਲਬੀਰ ਸਿੰਘ, ਜਿਹੜੇ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਕੋਆਰਡੀਨੇਸ਼ਨ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਅ, ਉਹਨਾਂ ਦੇ ਰਾਹੀਂ ਅ, ਕੁਝ ਪਰਿਵਾਰਾਂ ਨੂੰ ਅਸੀਂ ਜਿਹੜੀ ਸ਼ੁਰੂਆਤ ਅੱਜ ਕੀਤੀ ਹੈ। ਸੋ ਅ, ਪਿੰਡ ਅੰਬੀ ਖਰਕੜਾ, ਜਿੱਥੇ ਸਾਡੀ ਉਹ ਮਾਤਾ ਗੁੱਡੋ ਦੇਵੀ, ਔਰ ਪਿੰਡ ਬਕਨੌਰ, ਪਿੰਡ ਅਨਿਆਲ, ਪਿੰਡ ਅ, ਜਿਹੜਾ ਉਹ ਪੰਮਾ ਕੋਲੀਆਂ, ਅੱਜ ਬਾਰਾਂ ਪਰਿਵਾਰਾਂ ਨੂੰ ਅਸੀਂ, ਜਿਨ੍ਹਾਂ ਦੇ ਘਰ ਰੁੜ ਗਏ ਸਨ ਇਸ ਫਲੱਡ ਦੇ ਦੌਰਾਨ, ਉਹਨਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੇ ਚੈੱਕ ਜਿਹੜੇ ਆ ਉਹ ਅੱਜ ਅਸੀਂ ਉਹਨਾਂ ਨੂੰ ਹੈਂਡਓਵਰ ਕੀਤੇ ਆ। ਸੋ ਮੈਂ ਧੰਨਵਾਦ ਕਰਦਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਉਹਨਾਂ ਦੋਸਤਾਂ ਮਿੱਤਰਾਂ ਦਾ, ਉਹਨਾਂ ਰੋਸ਼ਨ ਅ, ਚਿਹਰਿਆਂ ਦਾ, ਜਿਹਨੇ ਭਾਵੇਂ ਦੇਸ਼ 'ਚ ਵਿਦੇਸ਼ 'ਚ ਬੈਠੇ ਆ, ਉਹਨਾਂ ਨੇ ਅ, ਲੋਕਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ। ਸੋ ਅਸੀਂ ਇੱਕ ਕੜੀ ਦੇ ਰੂਪ 'ਚ ਕੰਮ ਕਰਾਂਗੇ, ਕਿਉਂਕਿ ਅ, ਸਾਡਾ ਕੰਮ ਹੈ ਕਿ ਬੈਨੀਫੀਸਰ ਦੀ ਨਿਸ਼ਾਨਦੇਹੀ ਕਰਕੇ, ਅ, ਉਹਨਾਂ ਦਾ ਪਤਾ ਕਰਕੇ ਅ, ਉਹਨਾਂ ਨੂੰ ਦੇਣਾ ਤੇ ਡਾਇਰੈਕਟ ਉਹਨਾਂ ਦੇ ਖਾਤਿਆਂ 'ਚ ਪੈਸੇ ਜਿਹੜੇ ਆਣਗੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਅ, ਮਤਲਬ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲਗਭਗ ਢਾਈ ਸੌ ਅ, ਜਿਹੜਾ ਪਰਿਵਾਰ ਹੈ ਹਲਕਾ ਭੋਆ ਦਾ, ਉਹਨਾਂ ਨੂੰ ਅਸੀਂ ਆਰਥਿਕ ਮਦਦ ਦੇਣ ਲਈ ਜਾ ਰਹੇ ਹਾਂ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਅ, ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰਨ ਦਾ ਉਹਨਾਂ ਨੇ ਐਲਾਨ ਕੀਤਾ। ਤੁਸੀਂ ਦੇਖਿਆ, ਜਿਹਦਾ ਖੇਤ ਉਹਦਾ ਰੇਤ, ਉਹਦੇ ਤਹਿਤ ਵੀ ਅ, ਕੈਬਨਿਟ ਨੇ ਫੈਸਲਾ ਕੀਤਾ। ਸੋ ਜਿਹੜੇ ਬੇਜ਼ਮੀਨੇ ਮਜ਼ਦੂਰ ਨੇ, ਜਿਨ੍ਹਾਂ ਕੋਲ ਕੋਈ ਖੇਤ ਨਹੀਂ, ਜਿਨ੍ਹਾਂ ਦੇ ਕੋਲ ਕੋਈ ਮੀਨਸ ਆਫ ਪ੍ਰੋਡਕਸ਼ਨ ਨਹੀਂ ਹੈ, ਪੈਦਾਵਾਰ ਦਾ ਕੋਈ ਸੋਮਾ, ਉਹਨਾਂ ਨੂੰ ਅਸੀਂ ਉਹਨਾਂ ਦੇ ਖਾਤਿਆਂ ਦੇ ਵਿੱਚ ਡਾਇਰੈਕਟ ਜਿਹੜੇ ਆ ਉਹ ਅ, ਮਦਦ ਪਹੁੰਚਾ ਰਹੇ ਹਾਂ। ਸੋ ਆਉਣ ਵਾਲੇ ਦਿਨਾਂ 'ਚ ਜਿਹੜੇ ਦੁਕਾਨਦਾਰ ਨੇ, ਚਾਹੇ ਉਹ ਕੋਹਲੀਆਂ ਦਾ ਅੱਡਾ, ਚਾਹੇ ਪੰਮੇ ਆ ਜਾਂ ਕਿਤੇ ਹੋਰ ਵੀ ਆ, ਉਹ ਵੀ ਅਸੀਂ ਅ, ਨਿਸ਼ਾਨਦੇਹੀ ਕਰ ਰਹੇ ਹਾਂ ਵੀ ਉਹ ਦੁਕਾਨਦਾਰਾਂ ਦੇ ਜਿਹੜੇ ਡੈਮੇਜ ਹੋਈਆਂ ਦੁਕਾਨਾਂ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਸਾਡਾ ਵਾਅਦਾ ਆ, ਇੱਕ ਵੀ ਘਰ ਇੱਕ ਵੀ ਘਰ ਐਸਾ ਨਹੀਂ ਰਹੇਗਾ ਆਉਣ ਵਾਲੇ ਦੋਹਾਂ ਤਿੰਨਾਂ ਮਹੀਨਿਆਂ ਦੇ ਦੌਰਾਨ ਜਿਸ ਘਰ ਨੂੰ ਭਾਵੇਂ ਤਰੇੜਾਂ ਗਈਆਂ ਨੇ, ਡੈਮੇਜ ਹੋਇਆ, ਉਹਦੀ ਨਵ ਉਸਾਰੀ ਅਸੀਂ ਕਰਕੇ ਦੇਵਾਂਗੇ। ਔਰ ਸਾਡਾ ਇਹ ਤਹੱਈਆ ਕਿ ਉਹਨਾਂ ਚਿਹਰਿਆਂ ਤੇ ਦੁਬਾਰਾ ਰੌਣਕ ਆਵੇ। ਅੱਜ ਉਹਦੀ ਸ਼ੁਰੂਆਤ ਕੀਤੀ ਆ, ਬਾਰਾਂ ਪਰਿਵਾਰਾਂ ਨੂੰ ਅਸੀਂ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੇ ਚੈੱਕ ਦਿੱਤੇ ਆ।
ਜੀ, ਅੱਜ ਅਸੀਂ ਜਿਹੜਾ ਹੈਗਾ ਭੋਆ ਕਨਸਟੀਚੁਐਂਸੀ 'ਚ, ਮੈਂ ਪਹਿਲਾਂ ਇੱਥੇ ਹੋ ਕੇ ਗਿਆ ਸੀਗਾ ਜੀ, ਮੈਡੀਕਲ ਏਡ ਦਾ ਬੰਦੋਬਸਤ ਕਰਕੇ ਗਿਆ ਸੀ। ਤੇ ਅਸੀਂ ਜਿਹੜਾ ਅੱਜ ਪੰਜ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਜੀ, ਉਹ ਸਵੇਰੇ ਅਸੀਂ ਜਿਹੜਾ ਸ਼ੁਰੂ ਕੀਤਾ ਸੀਗਾ, ਉਹ ਅ, ਬਕਨੌਰ ਤੋਂ ਸ਼ੁਰੂ ਕੀਤਾ ਜੀ। ਫਿਰ ਤੁਹਾਡਾ ਅ, ਪੰਮਾ ਜਿਹੜਾ ਅ, ਅ, ਜਿਹੜੀ ਤੁਹਾਡੇ ਕੋਹਲੀਆਂ, ਪੰਮਾ, ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਅੰਬੀਆਂ 'ਚ ਅ, ਜਿਹੜਾ ਹੈਗਾ ਤੁਹਾਡਾ ਅਸੀਂ ਅਕਨ- ਅਨਿਆਲ ਦੇ ਵਿੱਚ ਪਹੁੰਚੇ ਹਾਂ ਜੀ। ਤੇ ਵਿੱਚੋਂ ਜਿਹੜਾ ਤੁਹਾਡਾ ਇੱਕ ਅ, ਅਸੀਂ ਪੰਜ ਪਿੰਡ ਕਵਰ ਕਰਕੇ, ਜਿਨ੍ਹਾਂ ਦੇ ਲੋਕਾਂ ਦੇ ਘਰ ਗਿਰ ਗਏ, ਬੜੀ ਮੁਸ਼ਕਲ ਨਾਲ ਜਾਨ ਬਚੀ ਆ ਔਰ ਜ਼ਖਮੀ ਵੀ ਹੋ ਗਏ, ਮਤਲਬ ਛੱਤ ਹੀ ਨਹੀਂ ਰਹੀ ਸਿਰ ਦੇ ਉੱਤੇ, ਵਿੱਚ ਬਜ਼ੁਰਗ ਵੀ ਸੀ ਇਹਨਾਂ ਦੇ ਵਿੱਚ ਜ਼ਿਆਦਾ। ਔਰ ਇਹਦੇ ਨਾਲ ਮੈਂ ਬਾਕੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਜਿਹੜੇ ਦਾਨੀ ਸੱਜਣ ਆ, ਉਹਨਾਂ 'ਚ ਡਾਕਟਰ ਵੀ ਆ, ਸਾਡਾ ਰਜਿੰਦਰਾ ਜਿਮਖਾਨਾ ਅ, ਜਿਹੜਾ ਆਰਜੀਐਮਸੀ ਉਹਨੂੰ ਕਹਿੰਦੇ ਅਸੀਂ, ਉਹ ਵੀ ਕਲੱਬ ਵੀ ਆ ਸਾਡਾ। ਤੇ ਅ, ਇਸੇ ਤਰ੍ਹਾਂ ਜਿਹੜੇ ਸਾਡੇ ਅ, ਬਹੁਤ ਸਾਰੇ ਐਨ ਆਰ ਆਈ ਆ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਸੈਕਰਾਮੈਂਟੋ ਦੇ ਵਿੱਚੋਂ ਅ, ਆਪਣੇ ਅਮਰਜੀਤ ਸਿੰਘ ਜੀ ਆ, ਡਾਕਟਰ ਕਵਿੰਦਰ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਿਵਾਈਨ ਓਂਕਾਰ ਮਿਸ਼ਨ ਹੈ, ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕੀਤੀ, ਪਹਿਲਾਂ ਬਾਰਡਰ ਤੇ ਉਹਨਾਂ ਨੇ ਬਹੁਤ ਮਦਦ ਕੀਤੀ, ਅ, ਹੁਣ ਉਹਨਾਂ ਨੇ ਫਿਰ ਉਹਨਾਂ ਨੇ ਇਨੀਸ਼ੀਏਟਿਵ ਲਿਆ ਕਿ ਤੁਸੀਂ ਜਿਹੜੀ ਸ- ਅਸੀਂ ਕਹਿੰਦੇ ਅਸੀਂ ਇੱਕੋ ਗੱਲ ਚਾਹੁੰਦੇ ਹਾਂ, ਸਾਰੇ ਐਨ ਆਰ ਆਈ ਇੱਕੋ ਗੱਲ ਕਹਿ ਰਹੇ ਆ, ਸਾਰੇ ਦਾਨੀ ਇੱਕੋ ਗੱਲ ਕਹਿ ਰਹੇ ਆ ਵੀ ਜਿਹੜਾ ਅਸਲੀ ਜਿਹਨੂੰ ਲੋੜ ਹੈ ਉਹਦੇ ਘਰ ਤੱਕ ਜਾ ਕੇ ਪਹੁੰਚ ਜਾਏ। ਮੈਂ ਕਿਹਾ ਜੀ ਮੈਂ ਪਹੁੰਚਾ ਕੇ ਆਉਂਗਾ। ਉਹ ਕਹਿੰਦੇ ਸਾਨੂੰ ਵਿਸ਼ਵਾਸ ਹੈ, ਤੇ ਉਹਨਾਂ ਨੇ ਪੰਜਾਹ ਪੰਜਾਹ ਇਕਵੰਜਾ ਹਜ਼ਾਰ ਦੇ ਚੈੱਕ ਭੇਜਿਆ ਇਹਨਾਂ ਵਾਸਤੇ ਤੇ ਹੋਰ ਬਹੁਤ ਮਦਦ ਆ ਰਹੀ ਹੈ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰਿਆਂ ਨੂੰ, ਜਿਹਦਾ ਘਰ, ਦੁਕਾਨ, ਕੋਈ ਮਜ਼ਦੂਰ ਹੈ, ਕਿਸੇ ਦੀ ਰੇਹੜੀ, ਉਹਦਾ ਅਸੀਂ ਉਹਨਾਂ ਦੇ ਮਤਲਬ ਉਹਨਾਂ ਦੀ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਕੇ ਉਹਨਾਂ ਦੀ ਦੁਕਾਨ ਵੀ ਦੁਬਾਰਾ ਬਣਾਵਾਂਗੇ, ਘਰ ਵੀ ਬਣਾਵਾਂਗੇ, ਜੇ ਰੇਹੜੀ ਟੁੱਟ ਗਈ ਉਹ ਵੀ ਲੈ ਕੇ ਦਿਆਂਗੇ, ਉਹਨਾਂ ਦੇ ਕੰਮ ਸ਼ੁਰੂ ਕਰਾਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਜਿਹਦਾ ਖੇਤ ਉਹਦੀ ਰੇਤ, ਇਹ ਕਰਕੇ ਉਹਨਾਂ ਨੇ ਉਹਨੂੰ ਅ, ਇਸੇ ਤਰ੍ਹਾਂ ਜਿਹੜੀ ਉਹਨਾਂ ਨੂੰ ਕੰਪਨਸੇਸ਼ਨ ਆਏਗੀ, ਘਰਾਂ ਵਾਸਤੇ ਅੱਡ ਆਏਗੀ, ਦੁਕਾਨਾਂ ਵਾਲਿਆਂ ਵਾਸਤੇ ਵੀ ਅੱਡ ਆਏਗੀ, ਜਿਹੜਾ ਜਿਹਦਾ ਵੀ ਕੋਈ ਨੁਕਸਾਨ ਹੋਇਆ ਪਸ਼ੂ ਧਨ ਵਾਸਤੇ ਵੀ ਆਏਗੀ। ਸਾਰੀ ਉਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ ਤੇ ਖੜ੍ਹਾ ਕਰਾਂਗੇ। ਇਸ ਵੇਲੇ ਇਹਨਾਂ ਨੂੰ ਮੈਂ ਕਹਿੰਦਾ ਵੀ ਸਰਕਾਰ ਵੀ ਤੁਹਾਡੇ ਨਾਲ ਖੜ੍ਹੀ ਹੈ, ਤੁਹਾਡਾ ਪੰਜਾਬੀ ਭਾਈਚਾਰਾ ਚਾਹੇ ਉਹ ਸਾਰਾ ਦੇਸ਼ ਵੀ ਕਹਿੰਦਾ। ਮੈਨੂੰ ਤਾਂ ਬੜੀ ਖੁਸ਼ੀ ਹੋਈ ਜੀ, ਮੈਨੂੰ ਮੇਰੀਆਂ ਅੱਖਾਂ 'ਚ ਆਂਸੂ ਆ ਗਏ ਕਿ ਰਾਜਸਥਾਨ ਦੀਆਂ ਮਾਤਾ ਜੀ ਜਿਨ੍ਹਾਂ ਨੇ ਆਪਣੇ ਉਹ ਚਾਂਦੀ ਦੀਆਂ ਬੰਗਾਂ ਸੀਗੀਆਂ, ਉਹਨਾਂ ਨੇ ਦੋ ਕਿਲੋ ਚਾਂਦੀ ਦਾਨ ਕਰਤੀ ਇਹਨਾਂ ਇਹਨਾਂ ਲੋਕਾਂ ਵਾਸਤੇ, ਤੇ ਉਹ ਵੀ ਇਹਨਾਂ ਤੱਕ ਮਦਦ ਪਹੁੰਚੇਗੀ। ਇਹ ਜਿਹੜਾ ਇਸ ਵੇਲੇ ਸਾਡਾ ਭਾਈਚਾਰਾ ਆਪਸ ਜਿਹੜਾ ਸਾਡਾ ਪਿਆਰ ਹੈ। ਔਰ ਜਿੱਥੇ ਮੈਂ ਖੜ੍ਹਾ ਹੋਇਆ ਜੀ, ਇੱਥੋਂ ਆ ਨਾਲ ਤੁਹਾਡੇ ਸਾਹਮਣੇ ਜਿਹੜਾ ਹੈਗਾ ਇੱਥੋਂ ਜੰਮੂ ਐਂਡ ਕਸ਼ਮੀਰ ਦੇ ਪਿੰਡ ਹੈ ਜੀ। ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਦੇਖੀਏ ਤਾਂ ਉੱਧਰ ਜਿਹੜੇ ਪਾਕਿਸਤਾਨ ਪੰਜਾਬ ਜਿਹੜਾ ਲਹਿੰਦਾ ਪੰਜਾਬ ਕੰਨੀ ਉਹਨਾਂ ਦੇ ਪਿੰਡ ਹੈ। ਤੇ ਇਹ ਲੋਕ ਦੋਨੋਂ ਸਾਰੇ ਪਾਸੇ ਲੋਕ ਬਹੁਤ ਸਾਰੇ ਚੰਗੇ ਆ ਔਰ ਸਾਰੇ ਹੀ ਸਫਰ ਕਰ ਰਹੇ ਆ ਜੀ, ਸਾਰਿਆਂ ਦਾ ਇੱਕੋ ਹੀ ਹਾਲ ਹੈ। ਤੇ ਆਪਾਂ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਕਿ ਸਾਨੂੰ ਜਿਵੇਂ ਧੂਸੀ ਦਾ ਬੰਨ੍ਹ ਟੁੱਟਿਆ, ਸਾਨੂੰ ਬੰਬਾਂ ਦੀ ਲੋੜ ਨਹੀਂ, ਸਾਨੂੰ ਇਹਨਾਂ ਬੰਨਾਂ ਦੀ ਲੋੜ ਹੈ, ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਸਾਨੂੰ ਆਪਣੇ ਦਰਿਆਵਾਂ ਨੂੰ ਟੇਮ ਕਰਨ ਦੀ ਲੋੜ ਹੈ, ਸਾਨੂੰ ਕੰਟੀਨੈਂਟਲ ਬਲਿਸਟਿਕ ਮਿਜ਼ਾਈਲ ਨਹੀਂ ਚਾਹੀਦੀ। ਇੱਥੇ ਇੱਥੇ ਥੋੜ੍ਹੇ ਦੇਰ ਪਹਿਲਾਂ ਜੀ ਜਿਹੜੇ ਜਦੋਂ ਆਪਣਾ ਆਪਰੇਸ਼ਨ ਸਿੰਦੂਰ ਹੋਇਆ, ਇੱਥੇ ਅਸਮਾਨ ਦੇ ਵਿੱਚ ਡਰੋਨਾਂ ਤੁਰੀਆਂ ਫਿਰਦੀਆਂ ਸੀ, ਕਿਉਂਕਿ ਇੱਥੇ ਇਹ ਆਪਣਾ ਤੁਹਾਡਾ ਏਅਰ ਫੋਰਸ ਦਾ ਵੀ ਮਿਲਟਰੀ ਦਾ ਵੀ ਸਟੇਸ਼ਨ ਹੈ ਬਹੁਤ ਵੱਡਾ ਪਠਾਨਕੋਟ ਦੇ ਵਿੱਚ। ਡਰੋਨਾਂ, ਰੋਕਟ, ਇੱਥੇ ਬੰਬ, ਇੱਥੇ ਪਤਾ ਨਹੀਂ ਕੀ ਕੁਛ ਅਸਮਾਨ ਜਿਹੜਾ ਸੀਗਾ ਸਾਰਾ ਰਾਤ ਨੂੰ ਜਿਹੜੇ ਲੋਕ ਸੀਗੇ ਇਹ ਪਹਿਲਾਂ ਬੰਬਾਂ ਦੇ ਸਾਏ 'ਚ ਰਹਿੰਦੇ ਸੀ ਤੇ ਹੁਣ ਹੜ੍ਹਾਂ ਦੇ ਸਾਏ 'ਚ ਰਹਿੰਦੇ ਆ। ਸੋ ਮੈਂ ਸਾਰੇ ਦੇਸ਼ ਵਿਦੇਸ਼ ਵਿੱਚ ਰਹਿੰਦਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਔਰ ਉਚੇਚੇ ਤੌਰ ਤੇ ਪੰਜਾਬੀ ਭਰਾਵਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰੋ, ਕਿਸੇ ਤੇ ਨਾ ਵਿਸ਼ਵਾਸ ਕਰੋ। ਅਸੀਂ ਸਾਰਾ ਕੁਝ ਕਰ ਰਹੇ ਹਾਂ, ਬੈਨੀਫਿਸ਼ਰੀ ਲੱਭ ਰਹੇ ਹਾਂ, ਉਹ ਅਸੀਂ ਕੰਮ ਤੁਹਾਡੇ ਲਈ ਕਰ ਦਾਂਗੇ, ਪਰ ਤੁਸੀਂ ਆਪ ਜਾ ਕੇ ਜੇ ਜਾ ਸਕਦੇ ਹੋ ਆਪ ਜਾ ਕੇ ਕਰੋ, ਅਦਰਵਾਈਜ਼ ਅਸੀਂ ਇਹ ਸੇਵਾ ਕਰ ਰਹੇ ਹਾਂ ਕਿ ਅਸੀਂ ਉਹਨਾਂ ਤੱਕ ਪਹੁੰਚਾ ਦਾਂਗੇ, ਤੁਹਾਡਾ ਉਹਨਾਂ ਦੇ ਨਾਲ ਸੰਪਰਕ ਕਰਾ ਦਾਂਗੇ, ਉਹਨਾਂ ਦਾ ਮੋਬਾਈਲ ਨੰਬਰ, ਖਾਤਾ ਨੰਬਰ ਔਰ ਜਿਹੜਾ ਆਧਾਰ ਨੰਬਰ ਹੈ ਸਾਰਾ ਕੁਝ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ ਜਿੱਥੇ ਜਿੱਥੇ ਜਾਵਾਂਗੇ। ਪਹਿਲਾਂ ਲਾਲ ਚੰਦ ਜੀ ਨੇ, ਸਾਡੇ ਸਿਵਲ ਸਰਜਨ ਨਾਲ ਹੈ, ਜ਼ਿਲ੍ਹਾ ਪ੍ਰਸ਼ਾਸਨ ਨੇ, ਡੀ ਸੀ ਨੇ, ਇਹਨਾਂ ਨੇ ਬੈਨੀਫਿਸ਼ਰੀ ਆਇਡੈਂਟੀਫਾਈ ਕੀਤੇ ਆ। ਆ ਜਿੰਨੇ ਸਮੂਹ ਨਗਰ ਨਿਵਾਸੀ ਆ ਦੇਖੋ, ਇਹ ਆਡਿਟ ਹੁੰਦਾ ਜੀ, ਇੰਨੇ ਬੰਦਿਆਂ ਦੇ ਸਾਹਮਣੇ ਕਹਿ ਰਹੇ ਆ, ਇਹ ਦੱਸ ਰਹੇ ਆ ਸਾਨੂੰ ਇਹ ਸਾਰੇ ਪਿੰਡ ਦੇ ਵਿੱਚ ਸਾਡਾ ਇਹੋ ਜਿਹਾ ਵਧੀਆ ਢਾਂਚਾ। ਉਹ ਕਹਿੰਦੇ ਜੀ ਮੈਨੂੰ ਤਾਂ ਲੋੜ ਨਹੀਂ, ਆਹ ਮਾਤਾ ਨੂੰ ਦਿਓ ਜੀ ਮਤਲਬ। ਇਹ ਸਾਡੇ ਬੰਦਿਆਂ ਦਾ ਬੜੱਪਣ ਹੈ। ਉਹਨਾਂ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਹੈ, ਫਸਲਾਂ ਮਰ ਗਈਆਂ ਉਹਨਾਂ ਦੀਆਂ ਵੀ, ਲੇਕਿਨ ਉਹ ਕਹਿ ਰਹੇ ਪਹਿਲਾਂ ਇਹ ਜਿਹੜੀ ਮਾਤਾ ਬੈਠੀ ਹੈ ਜਿਹਦੇ ਸਿਰ ਤੇ ਛੱਤ ਨਹੀਂ, ਪਹਿਲਾਂ ਇਹਦੇ ਸਿਰ ਤੇ ਛੱਤ ਪਾਓ। ਤੇ ਮੈਂ ਸਾਰਿਆਂ ਦਾ ਇੱਕ ਵਾਰ ਫਿਰ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਔਰ ਇਹ ਸਾਰੇ ਨਗਰ ਨਿਵਾਸੀਆਂ ਦਾ, ਮੰਤਰੀ ਜੀ ਦਾ, ਸਾਰੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸਾਨੂੰ ਜੈਨੂਅਨ ਬੈਨੀਫਿਸ਼ਰੀ ਤੱਕ ਪਹੁੰਚਣ ਤੱਕ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਦੇ ਉਹਨਾਂ ਦੇ ਜਿਹੜੇ ਹੈਗੇ ਡਾਕੂਮੈਂਟਸ ਕੰਪਲੀਟ ਕਰੀਏ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓ ਆ ਉਹਨਾਂ ਉਹਨਾਂ ਦੇ ਕੱਲ੍ਹ ਨੂੰ ਆਡਿਟ ਹੋਣਾ, ਉਹਨਾਂ ਨੇ ਕਹਿਣਾ ਪੈਸੇ ਤੁਸੀਂ ਕਿੱਥੇ ਭੇਜ ਦਿੱਤੇ ਇਹ, ਕਿਉਂਕਿ ਬਹੁਤ ਸਾਰੇ ਜਿਵੇਂ ਆਰ ਜੀ ਐਮ ਸੀ ਕਲੱਬ ਹੈ, ਉਹਨਾਂ ਨੇ ਗਿਆਰਾਂ ਲੱਖ ਦਾ ਵਾਅਦਾ ਕੀਤਾ। ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓ ਲੱਗੀਆਂ ਹੋਈਆਂ, ਅਸੀਂ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਵੀ ਤੁਹਾਡੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ ਉਹ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ ਜਿਹੜੇ ਡਿਜ਼ਰਵ ਕਰਦੇ ਆ।